ਸਭ ਤੋਂ ਪਹਿਲੀ ਗੱਲ ਟੀਚਰਾਂ ਦੀ ਆਪਾਂ ਇਸ ਦੂਜੇ ਹਿੱਸੇ 'ਚ ਕਰੀਏ ਕਿ ਬਈ ਬਾਰਡਰ ਬੈਲਟ ਦੇ ਵਿੱਚ ਕਿਹਾ ਗਿਆ, ਸਰਕਾਰ ਨੇ ਕਿਹਾ ਕਿ ਟੀਚਰ ਜਿਹੜੇ ਬਾਰਡਰ ਬੈਲਟ ਦੇ ਹੋਣਗੇ, ਉੱਥੇ ਸੇਵਾਵਾਂ ਦੇਣਗੇ, ਉਹਨਾਂ ਨੂੰ ਇੰਕਰੀਮੈਂਟ ਮਿਲੇਗਾ, ਮਤਲਬ ਕਿ ਥੋੜ੍ਹਾ ਵਾਧਾ ਮਿਲੇਗਾ। ਪਰ ਨਾਲ ਇੱਕ ਬੇਲੋੜੀ ਤੇ ਬੜੀ ਵਾਹਿਯਾਤ ਕਿਸਮ ਦੀ ਸ਼ਰਤ ਜੋੜ ਦਿੱਤੀ ਜਾਂਦੀ ਹੈ। ਸ਼ਰਤ ਇਹ ਜੋੜੀ ਗਈ ਆ ਕਿ ਕੋਈ ਵੀ ਅਧਿਆਪਕ ਜਦੋਂ ਸੇਵਾ ਛੱਡੇਗਾ, ਯਾਨੀ ਬਾਰਡਰ ਬੈਲਟ ਦੇ ਵਿੱਚੋਂ, ਭਾਵੇਂ ਉਹ ਰੂਟੀਨ ਦਾ ਤਬਾਦਲਾ 4 ਸਾਲ ਬਾਅਦ, 5 ਸਾਲ ਬਾਅਦ, ਭਾਵੇਂ ਉਹਦੀ ਪ੍ਰਮੋਸ਼ਨ ਜੋ ਵੀ ਹੈ, ਕਹਿਣ ਦਾ ਮਤਲਬ ਹੈ ਕਿ ਉਹਨੂੰ ਅੰਡਰਟੇਕਿੰਗ ਦੇਣੀ ਪਵੇਗੀ ਕਿ ਭਾਈ ਇਹ ਜਦੋਂ ਵੀ ਸੇਵਾ ਮੈਂ ਛੱਡੂੰਗਾ ਤਾਂ ਜੋ ਇੰਕਰੀਮੈਂਟ ਲਿਆ ਸਮੇਤ ਵਿਆਜ ਉਹ ਸਰਕਾਰ ਨੂੰ ਦੇਵੇਗਾ। ਕਿੱਡੀ ਫਜ਼ੂਲ ਗੱਲ ਹੈ ਸਰ। ਬਾਰਡਰ ਬੈਲਟ ਦੇ ਵਿੱਚ ਗੁਣਵੱਤਾ ਵਾਲੀ ਸਿੱਖਿਆ ਦਾ ਪਸਾਰ ਕਰਨ ਲਈ ਉੱਥੇ ਤੇ ਮਤਲਬ ਕਿ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿ ਅਧਿਆਪਕਾਂ ਦੇ ਰਿਹਾਇਸ਼ੀ ਟਿਕਾਣੇ ਬਣਾਓ, ਜੇ ਨਹੀਂ ਤਾਂ ਉਹਨਾਂ ਨੂੰ ਭੱਤੇ ਦਿਓ, ਇੰਕਰੀਮੈਂਟ ਦਿਓ। ਠੀਕ ਹੈ, ਕੋਈ ਆ ਰਿਹਾ, ਕੋਈ ਜਾ ਰਿਹਾ, ਇੱਦਾਂ ਤਾਂ ਸਿਲਸਿਲਾ ਚੱਲਦਾ ਰਹਿੰਦਾ ਹੁੰਦਾ ਹੈ। ਪਰ ਇਹ ਕੀ ਹੋਇਆ? ਬੜੀ ਵਾਹਿਯਾਤ ਕਿਸਮ ਦੀ ਪਾਲਿਸੀ ਮੇਕਿੰਗ ਚੱਲ ਰਹੀ ਹੈ ਪੰਜਾਬ ਦੇ ਵਿੱਚ। ਸਮਝ ਨਹੀਂ ਆਉਂਦੀ ਕਿ ਕੌਣ ਲੋਕ ਨੇ ਉਹ, ਜਿਵੇਂ ਕਹਿੰਦੇ ਨੇ, ਕਹਾਂ ਸੇ ਆ ਜਾਤੇ ਹੈਂ, ਇਹ ਕੌਣ ਲੋਕ ਹੈ ਭਾਈ, ਇਹ ਕਿੱਥੋਂ ਆ ਜਾਂਦੇ ਨੇ? ਸਮਝ ਤੋਂ ਪਰੇ ਹੈ, ਸਮਝ ਤੋਂ ਪਰੇ ਹੈ ਕਿ ਕੌਣ ਸਲਾਹਾਂ ਦਿੰਦਾ ਹੈ ਇਹੋ ਜਿਹੀਆਂ। ਤੇ ਗੱਲ ਇਹ ਆ ਕਿ ਜੋ ਅਧਿਆਪਕ, ਹਾਂ ਠੀਕ ਹੈ, ਤੁਸੀਂ ਕੋਈ ਸਮਾਂ ਰੱਖ ਸਕਦੇ ਹੋ ਕਿ ਸਾਲ 2 ਸਾਲ ਬਈ ਤੁਹਾਨੂੰ ਮਿਨੀਮਮ ਉੱਥੇ ਬਿਤਾਉਣਾ ਪਏਗਾ, ਉਸ ਤੋਂ ਬਾਅਦ ਤੁਸੀਂ ਉਹ ਜੋ ਇੰਕਰੀਮੈਂਟ ਹਾਸਲ ਕੀਤੇ ਆ ਉਹਨਾਂ ਨੂੰ ਰੱਖਣ ਦਾ ਹੱਕ ਰੱਖਦੇ ਹੋ। ਕੋਈ ਪ੍ਰੋਬੇਸ਼ਨ ਵਾਂਗੂ ਜਿੱਦਾਂ ਆਪਾਂ ਕਹਿ ਲਈਏ, ਕੋਈ ਪੀਰੀਅਡ ਰੱਖਿਆ ਜਾ ਸਕਦਾ, ਸਮਾਂ ਰੱਖਿਆ ਜਾ ਸਕਦਾ। ਇਹ ਕਿਉਂ ਹੋਇਆ? ਤੇ ਇਸ ਕਰਕੇ ਹੁਣ ਅਧਿਆਪਕ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਵਾਹਿਯਾਤ ਕਿਸਮ ਦੇ ਫੈਸਲੇ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਉਤਰ ਰਹੀਆਂ ਨੇ ਮੈਦਾਨ ਦੇ ਵਿੱਚ ਕਿ ਭਾਈ ਨਹੀਂ, ਇਹ ਗਲਤ ਹੈ। ਤੇ ਮੇਰਾ ਵੀ ਵਿਰੋਧ ਹੈ, ਇਸ ਵਿਰੋਧ ਦੇ ਵਿੱਚ ਮੇਰਾ ਵੀ ਵਿਰੋਧ ਸ਼ਾਮਲ ਕਰ ਲਓ ਕਿ ਇਹੋ ਜਿਹੀ ਵਾਹਿਯਾਤ ਕਿਸਮ ਦੀ ਸ਼ਰਤ ਜਿਹੜੀ ਹੈ ਉਹ ਨਹੀਂ ਰੱਖੀ ਜਾਣੀ ਚਾਹੀਦੀ।